ਖੱਤਰੀ ਤਿਆਰ ਹੈ ਮੇਰੇ ਵੀਰੋ, ਬਿਨੇ ਖੱਤਰੀ ਤਿਆਰ ਹੈ, ਇਧਰ 5 ਲੱਖ ਤਿਆਰ ਹੈ। ਔਲਖਾਂ ਵਾਲਿਆ ਆਓ, ਕੀ ਖਿਆਲ ਹੈ ਚੋਬਰਾ, ਨਾਲ ਡੱਗੋ ਵਾਲਾ ਸ਼ਰਨ ਹੈ, ਪਰ ਕਲਾਨੌਰ ਦੀ ਧਰਤੀ ਦਾ ਸੱਭਾ ਤੇ ਬਿਨੇ ਖੱਤਰੀ ਟੱਕਰ। ਆਓ ਟੱਕਰ ਹੋ ਰਹੀ ਹੈ, ਟੱਕਰ ਹੋ ਰਹੀ ਹੈ, ਟੱਕਰ ਹੋ ਰਹੀ ਹੈ। ਸ਼ੰਕਰ ਦੀ ਕਬੱਡੀ ਹੈ, ਸੰਧਵਾਂ ਪਿੰਡ ਹੈ, ਆਓ ਘੁਮਾਣਾ ਦਾ ਇਲਾਕਾ ਹੈ, ਗੁਰਦਾਸਪੁਰ ਜ਼ਿਲ੍ਹਾ। ਆਓ ਰੁਪਿੰਦਰਾ ਕਰਦੇ ਗੱਲ, ਸ਼ੰਕਰ ਆ ਗਿਆ।
ਇਹ ਹੈ ਘੁਮਾਣਾ ਦੇ ਇਲਾਕੇ ਦਾ ਕਹਿੰਦੇ ਸ਼ੰਕਰ ਜਹਾਜ਼, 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 ਜਹਾਜ਼। ਨਵਜੋਤ ਸ਼ੰਕਰ ਸਿਰੇ ਦਾ ਖਿਡਾਰੀ। ਸ਼ੀਲੂ, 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 ਸ਼ੀਲੂ ਤੇ ਸ਼ੰਕਰ, ਜਹਾਜ਼ ਤੇ ਸ਼ੰਕਰ, ਜਹਾਜ਼ ਤੇ ਦੂਜੇ ਪਾਸੇ ਸ਼ੀਲੂ ਵਨ ਮੈਨ ਆਰਮੀ ਖੇਡ ਕਬੱਡੀ ਦਾ, ਔਰ ਦੂਜੇ ਪਾਸੇ ਵੇਖ ਲਾ ਵੀ ਲੱਗਿਆ ਪਿਆ ਜੋ
ਸਿਰਾ, ਸਿਰਾ ਮੇਰੇ ਵੀਰੋ ਕਬੱਡੀ ਦਾ ਅੱਜ ਤੇ ਸਿਰਾ ਕਬੱਡੀ ਦਾ। ਇੱਕ ਇੱਕ ਨੰਬਰ ਹੋ ਗਿਆ ਦੋਨੋਂ ਟੀਮਾਂ ਦਾ। ਜੇ ਤਿੰਨ ਤਿੰਨ ਹੋਏ ਫੇਰ ਕੁਝ ਨਹੀਂ ਮਿਲਣਾ, ਪਰ ਜਿਹਦੇ ਜ਼ਿਆਦਾ ਹੋਏ ਬੱਲ ਉਹਨੂੰ 5 ਲੱਖ ਮਿਲਣਾ। ਇਹ ਬੱਲ ਦੀਆਂ ਬੱਲ ਜਾਣੇ, ਪਰ ਇਹ ਹੁਣ ਤੁਸੀਂ ਜਾਣੋ।
ਹਾਂਜੀ, ਇੱਕ ਇੱਕ ਨੰਬਰ ਹੋਇਆ ਦੋਨੇ ਪਾਸੇ।
ਇਹ ਤਾਂ ਚਲੋ ਟਰਾਂਸਫਰ ਹੋ ਜਾਣਗੇ, ਕੋਈ ਗੱਲ ਨਹੀਂ ਹੈ। ਬੱਲ ਤੇ ਸਾਨੂੰ ਯਕੀਨ ਹੈ, ਇਹ ਤੇ ਭਾਵੇਂ 2 ਮਹੀਨਿਆਂ ਨੂੰ ਆ ਜਾਣ, ਆ ਹੀ ਜਾਣੇ ਆ। ਆਓ ਇੱਕ ਗੱਲ ਨੋਟ ਕਰਿਓ, ਬੱਲ ਰੁਪਿੰਦਰ ਬੱਲ ਨੇ ਲਾ ਤੇ ਉਹਦੇ ਨਾਲ ਦੇ ਕਹਿੰਦੇ ਪੈਸੇ ਤਾਂ ਮੁੱਕ ਗਏ। ਮੈਂ ਕਿਹਾ ਬੱਲ ਕੋਲੋਂ ਕਦੋਂ ਮੁੱਕਦੇ ਆ, ਕੋਈ ਗੱਲ ਨਹੀਂ, ਕੱਲ ਨੂੰ ਆ ਜਾਣਗੇ। ਲਓ ਬੁਲਟ ਦੀ ਕਬੱਡੀ ਹੈ ਮੇਰੇ ਵੀਰੋ, ਚਾਰ ਨੇ ਹੁਣ, ਚਾਰਾਂ ਦੇ ਵਿੱਚ ਕੁਲਵੀਰ ਸਿੰਘ ਜਟਾਣੇ ਵਾਲਾ ਜਿਹੜਾ ਹਾਰਲੇ ਜਿੱਤ ਗਿਆ, ਨਾਲ ਕਲਾਨੌਰ ਦਾ ਸੱਭਾ ਆ ਔਲਖਾਂ ਵਾਲਾ ਆ ਕੀੜੀ ਅਫਗਾਨਾ ਦੇ ਇਲਾਕੇ ਦਾ ਔਲਖਾਂ ਵਾਲਾ ਅਮਰਤ, ਅਮਰਤ, ਅਮਰਤ ਤੇ ਬੁਲਟ, ਬੁਲਟ ਤੇ ਅਮਰਤ, ਅਮਰਤ ਤੇ bullet, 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 ਔਲਖਾਂ ਵਾਲਾ, ਔਲਖਾਂ ਵਾਲਾ ਮੇਰੇ ਵੀਰੋ।
ਜਿਹੜਾ ਰਵੀ ਦਿਉਰੇ ਦਾ।